ਫੈਬਰੂਰੀ ਨੂੰ ਅ, ਤਕਰੀਬਨ ਸਾਢੇ ਬਾਰਾਂ ਵਜੇ ਬ- ਬਾਰਾਂ ਵਜੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਪਿੰਡ ਬਹਿਮਣ ਕਲਾਂ ਕੋਲ ਅ, ਜੋ ਸਟੇਟ ਹਾਈਵੇ ਹੈ, ਉੱਥੇ ਹਾਈਵੇ ਦੇ ਸਾਈਡ ਤੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ, ਜਿਹਦੇ ਵਿੱਚ ਇੱਕ ਅ, ਕੁੜੀ ਦੀ ਲਾਸ਼ ਹੈਗੀ ਜੋ ਕਿ ਅੱਧ ਜਲੀ ਹਾਲਤ ਦੇ ਵਿੱਚ ਸੀਗੀ। ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ। ਅ, ਮੇਰੇ ਸਾਥ ਮੇਰੇ ਐਸਪੀਡੀ, ਐਸਪੀ, ਡੀਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੇ ਨਾਲ ਸੀਆਈਏ ਦੀ ਟੀਮਸ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੇ। ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ। ਤੇ ਇਮੀਡੀਏਟਲੀ ਫਿਰ ਅ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ। ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਸੀਗੀ, ਟੀਮ ਟੀਮ ਦੇ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ ਸੀਸੀਟੀਵੀ ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ। ਜੋ ਵੀ ਸਾਨੂੰ ਸ਼ੱਕੀ ਲੱਗਿਆ ਉਹਦੀ ਤਫਤੀਸ਼। ਇਹਦੇ ਨਾਲ ਨਾਲ ਹੀ ਅ, ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ, ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਅ, ਕੁੜੀ ਦੀ ਪਛਾਣ ਕੀਤੀ ਗਈ। ਅ, ਕੁੜੀ ਦਾ ਨਾਂ ਸਪਨਾ ਉਰਫ ਮੱਲਿਕਾ ਅ, ਸੀਗਾ ਤੇ ਉਹ ਬੇਸਿਕਲੀ ਮੋਗੇ ਦੇ ਰਹਿਣ ਵਾਲੀ ਸੀਗੀ, ਹਾਲ ਕੀ ਘੜੀ ਉਹ ਇੱਥੇ ਬਠਿੰਡਾ ਵਿਖੇ ਰਹਿ ਰਹੀ ਸੀਗੀ। ਤੇ ਅ, ਜਦੋਂ ਅ, ਕੁੜੀ ਦੀ ਅ, ਅ, ਪਛਾਣ ਹੋਈ, ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਵੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਅਸੀਂ ਚੈੱਕ ਕੀਤੀ ਤੇ ਕੁਝ ਪੰਦਰਾਂ ਕੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ ਸੱਤ ਫੈਬਰੂਰੀ ਨੂੰ ਅ, ਕੁੜੀ ਨੂੰ ਇੱਕ ਅ, ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ ਸਾਢੇ ਨੌਂ ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਵੈਰੀਫਿਕ ਮਤਲਬ ਉਹਨੂੰ ਅ, ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਅ, ਅ, ਕੀ ਹੋਈ, ਜੋ ਬੇਸਿਕਲੀ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ, ਗੁਲਾਬਗੜ੍ਹ ਦਾ, ਤੇ ਹਾਲ ਕੀ ਘੜੀ ਉਹ ਸੂਰਖ ਪੀ ਸੂਰਖ ਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਮੀਡੀਏਟਲੀ ਫਿਰ ਅ, ਇਹਦੀ ਭਾਲ ਕੀਤੀ ਗਈ, ਇਹਨੂੰ ਫੜ ਵੀ ਲਿਆ ਗਿਆ ਸੀਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਅ, ਜੋ ਅ, ਇਹ, ਅ, ਜੋ ਇਨਸੀਡੈਂਟ ਸੀਗਾ, ਕਤਲ ਅ, ਵਾਲਾ ਜੋ ਇਨਸੀਡੈਂਟ ਹੈ, ਇਹਨੂੰ ਕਬੂਲ ਦਿਆ ਅ, ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਰਫ ਮੱਲਿਕਾ ਦਾ ਦੋਸਤ ਸੀਗਾ ਤੇ ਇਹ ਦੋਨੋਂ ਕੁਝ ਟਾਈਮ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਅ, ਅ, ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ। ਤੇ ਅੱਠ ਤੋਂ ਨੌਂ ਕੀ ਦੋ ਜੋ ਦਰਮਿਆਨੀ ਰਾਤ ਸੀਗੀ ਜਾਂ ਨੌਂ ਦੀ ਅਰਲੀ ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ ਅੱਠ ਤੋਂ ਬਾਅਦ ਐਂਡ ਸਵੇਰੇ I think ਦੋ ਤਿੰਨ ਵਜੇ ਕੇ ਤਕਰੀਬਨ ਦਾ ਇਹ ਵਾਕਿਆ ਹੈ। ਇਹਨੇ ਅ, ਸਪਨਾ ਨੂੰ ਪਹਿਲਾਂ ਅ, ਇੱਕ ਅ, ਧਾਰਨੁਮਾ ਚੀਜ਼ ਦੇ ਨਾਲ, ਅ, ਇੱਕ ਕ੍ਰਿਚ ਟਾਈਪ ਕੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਇਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ।
ਤੇ ਅ, ਜਦੋਂ ਉਹ ਬੈਗ ਜਲ ਗਿਆ ਤੇ ਉਹ ਸਮੈਲ ਸ਼ਾਇਦ, ਕਿਉਂਕਿ ਸੰਘਣੀ ਆਬਾਦੀ ਹੋਣ ਕਰਕੇ ਅ, ਇਹਨੂੰ ਡਰ ਲੱਗਿਆ ਕਿ ਸ਼ਾਇਦ ਸਮੈਲ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਤੇ ਇਹਨੇ ਉਹ ਅੱਗ ਨੂੰ ਬੁਝਾ ਕੇ ਫਿਰ ਦੋ ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਾ। ਫਿਰ ਅ, ਗਿਆਰਾਂ ਤਰੀਕ, ਦਸ ਗਿਆਰਾਂ ਕੀ ਜੋ ਦਰਮਿਆਨੀ ਰਾਤ ਸੀਗੀ, ਉਸ ਦਿਨ ਇਹਨੇ ਫਿਰ ਬੈਗ ਦੇ ਵਿੱਚ ਉਹ ਬੋਡੀ ਨੂੰ ਦੁਬਾਰਾ ਫਿੱਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ ਆਈ ਟਵੰਟੀ ਨੂੰ ਲੈ ਕੇ ਫਿਰ ਇੱਥੇ ਇਹ ਬੋਡੀ ਨੂੰ ਸਿੱਟ ਕੇ ਚਲਾ ਗਿਆ। ਤੇ ਅ, ਉਸ ਤੋਂ ਬਾਅਦ ਅ, ਇੱਕ ਸਿੰਪਥੀ ਗੇਨ ਕਰਨ ਦੇ ਲਈ ਤੇ ਅ, ਪੁਲਿਸ ਨੂੰ ਅੱਗੇ, ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀਗਾ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ, ਟਰੇਸ ਕਰਕੇ ਇੱਥੇ ਤੱਕ ਪਹੁੰਚ ਜਾਏਗੀ, ਤੇ ਇਹਨੇ ਅ, ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ਡ, ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਪਰ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਉਹ ਟੈਟੂ ਕਰਵਾਇਆ ਹੈਗਾ। ਤੇ ਅ, ਜੋ ਪ੍ਰਿੰਸ ਹੈਗਾ, ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਬਟ ਆ ਆਪਣੇ ਕਹਿਣ ਮੁਤਾਬਿਕ, ਆਪਣੇ ਕਨਫੈਸ਼ਨ ਦੇ ਮੁਤਾਬਿਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਅ, ਕਹਿਣ ਮੁਤਾਬਿਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਆ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀਗਾ।
ਮੈਮ, ਇਹ ਕਤਲ ਦਾ ਮੇਨ ਕਾਰਨ ਕੀ ਹੈ ਜੀ?
ਆ ਸ਼ਾਇਦ ਅ, ਦੋਨੋਂ ਦੋਸਤ ਸੀਗੇ ਤੇ ਇਹਨੇ ਕੁਝ ਇਹਦੀ ਪਰਸਨਲ ਰੰਜ ਪਰਸਨਲ ਗੱਲ ਹੋ ਸਕਦੀ ਕਿ ਜੋ ਇਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ, ਬਟ ਇਹ ਅ, ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕਹਿ ਸਕਦੇ ਹਾਂ ਕਿ ਕੁਝ ਆਪਸ ਦੇ ਵਿੱਚ ਕੁਝ ਕੁਝ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਉਹਨੂੰ ਸ਼ੱਕ ਵਗੈਰਾ ਹੋ ਸਕਦਾ।
ਮੈਮ, ਕਿੰਨੇ ਚਿਰ ਤੋਂ ਇਕੱਠੇ ਰਹਿ ਰਹੇ ਸੀ?
ਇਹ ਇਕੱਠੇ ਅ, ਹਜੇ ਨਹੀਂ ਰਹਿ ਰਹੇ ਸੀਗੇ, ਇਹ ਤੋਂ ਕਿਸੇ ਔਰ ਦੇ ਨਾਲ ਰਹਿ ਰਹੀ ਸੀ ਰਹਿ ਰਹੀ ਸੀਗੀ ਕੁੜੀ, ਬਟ ਇਹ ਦੋਸਤ ਸੀਗੀ ਕੁਝ ਮੰਥਸ ਤੋਂ ਤੇ ਦੂਜੇ ਨਾਲ
ਮੈਡਮ, ਜਿਵੇਂ ਤੁਸੀਂ ਦੱਸਿਆ ਮੈਡਮ, ਜਿਵੇਂ ਤੁਸੀਂ ਦੱਸਿਆ ਕਿ ਉਹਨੇ ਲਾਸ਼ ਦੋ ਦਿਨ ਆਪਣੇ ਘਰੇ ਰੱਖੀ ਹੈ, ਉਹਦੇ ਘਰ 'ਚ ਕੌਣ ਕੌਣ ਨੇ ਤੇ ਕਿੱਥੇ ਰਹਿੰਦਾ ਸੀ? ਇਕੱਲਾ?
ਕੱਲਾ ਹੀ ਰਹਿੰਦਾ ਹੈਗਾ। ਸੁਰਖਪੀਰ ਅ, ਜੋ ਜਗ੍ਹਾ ਹੈ ਸੁਰਖਪੀਰ, ਉੱਥੇ ਉੱਥੇ ਰਹਿੰਦਾ ਹੈਗਾ ਹਾਲ ਕੀ ਘੜੀ, ਉੱਦਾਂ ਗੁਲਾਬਗੜ੍ਹ ਦਾ ਹੈਗਾ ਤੇ
ਸੁਰਖਪੀਰ ਰੋਡ ਹੈ।
ਮੈਡਮ, ਤੁਸੀਂ ਕਹਿ ਰਹੇ ਹੋ ਵੀ
ਕੱਲਾ ਹੀ ਰਹਿ ਰਿਹਾ ਸੀਗਾ।
ਮੈਡਮ, ਮਰਡਰ ਸੁਰਖਪੀਰ ਚ ਹੀ ਹੋਇਆ ਸੀਗਾ?
ਇਹਨੇ ਨਸ਼ੇ ਕਰਕੇ।
ਸੁਰਖਪੀਰ 'ਚ ਹੀ ਹੋਇਆ।
And who did that tattoo?
Tattoo ਇਹ ਕਿਸੇ ਨੇੜੇ ਦੀ ਦੁਕਾਨ ਤੋਂ ਟੈਟੂ ਇਹਨੇ ਆਫਟਰ ਜੋ ਮਰਡਰ ਹੈ ਉਹ ਤੋਂ ਬਾਅਦ ਇਹਨੇ ਕਰਵਾਇਆ ਹੈਗਾ ਆਪਣਾ ਤੇ ਅ, ਸਪਨਾ ਜੋ ਡਿਸੀਜ਼ਡ ਹੈ ਉਹਦੇ ਫੋਟੋ ਇਕੱਠੇ, ਇਹਨਾਂ ਦੇ ਇੱਕ ਫੋਟੋ ਹੈਗਾ, ਉਹਨਾਂ ਪੂਰਾ ਪੂਰਾ ਫੋਟੋ ਨੂੰ ਹੀ ਟੈਟੂ ਦੇ ਵਿੱਚ ਕਨਵਰਟ ਕਰਾਇਆ।
तो तो बॉडी ਤੇ ਕਿਹਨੇ ਟੈਟੂ ਕਿਹਨੇ ਕੀਤਾ ਹੈ?
ਕਾਫੀ
Have you, I mean, reached that person?
ਨਹੀਂ, ਉਹ ਅ, ਕਰ ਲੈਂਗੇ, ਲੇਕਿਨ ਟੈਟੂ ਤੋਂ ਉਹਨੂੰ ਵੀ ਪਤਾ ਨਹੀਂ ਹੋਣਾ, ਟੈਟੂ ਮੇਕਰ ਨੂੰ ਤੋਂ ਇਹਨੇ ਫੋਟੋ ਦਿਖਾ ਕੇ ਕਰਵਾ ਲਿਆ ਹੋਣਾ। ਲੋਕਲੀ ਕੋਈ ਟੈਟੂ ਮੇਕਰ ਹੈਗਾ। ਬਾਡੀ ਦੇ ਉੱਪਰ ਔਰ ਵੀ ਟੈਟੂ ਹੈ ਜੋ ਅਕਿਊਜ਼ਡ ਹੈ ਇਹਦੇ ਤੋਂ ਪੂਰਾ ਪੂਰੇ ਦੋਨੋਂ ਕੇ ਦੋਨੋਂ ਆਰਮਸ ਟੈਟੂ ਨਾਲ ਭਰੀ ਹੋਈ ਹੈ ਕਾਫੀ।
नहीं नहीं, एक क्लैरिफिकेशन, जो काकू लिखा हुआ था वो I mean after her death, उसके बाद हुआ?
ਹਾਂ, ਨਾ ਨਾ, ਲੜਕੀ ਵਾਲਾ ਤਾਂ ਪਹਿਲਾਂ ਦਾ ਹੈਗਾ।
अच्छा, अपने पे उसने किया था।
ਆਪਣੀ ਦੇ ਉੱਪਰ ਉਸਨੇ ਆਪਣੀ ਚੈਸਟ ਦੇ ਉੱਪਰ ਆਪਣਾ ਤੇ ਡਿਸੀਜ਼ਡ ਦਾ ਇੱਕ ਫੋਟੋ ਹੈਗਾ ਇਕੱਠੇ, ਉਹ ਫੋਟੋ ਨੂੰ ਇਹਨੇ ਉਹ ਕਰਵਾਇਆ ਹੈਗਾ।
ओके ओके, ठीक ठीक है।
ਘਰ ਇਸ ਦਾ ਆਪਦਾ ਹੈਗਾ ਜਿਹੜਾ ਟੇਚੀ ਉਸੇ ਦਿਨ ਹੀ ਲੈ ਕੇ ਆਏਗਾ ਇਹ ਜਿਹੜਾ
ਨਹੀਂ, ਅਟੈਚੀ ਪੁਰਾਣੀ ਲੱਗਦੀ। ਇੱਕ ਅਟੈਚੀ ਇਸ ਤੋਂ ਪਹਿਲਾਂ ਜਿਹਦੇ ਵਿੱਚ ਇਹਨੇ ਬਾਡੀ ਰੱਖੀ, ਜਿਹਦੇ ਵਿੱਚ ਇਹਨੇ ਅੱਗ ਲਾਈ, ਉਹ ਪੂਰੀ ਪੂਰੀ ਅਟੈਚੀ ਜਲੀ ਵੀ ਸਾਨੂੰ ਅ, ਮਤਲਬ ਰਿਕਵਰ ਕਰ ਲਈ ਗਈ ਹੈ। ਇਹਦੇ ਨਾਲ ਨਾਲ ਮਰਡਰ ਵੈਪਨ ਵੀ ਰਿਕਵਰ ਕਰ ਲਿਆ ਇਹਦੇ ਕੋਲ।
ਲਾਸ਼ ਨੂੰ ਟਿਕਾਣੇ ਲੈ ਕੇ ਗਿਆ ਹੈਗਾ, ਉਹ ਕਿਸ ਤੇ ਲੈ ਕੇ ਗਿਆ ਹੈਗਾ, ਜਿੱਥੇ ਲਾਸ਼?
ਗੱਡੀ ਗੱਡੀ ਆਈ ਟਵੰਟੀ ਗੱਡੀ ਹੈਗੀ ਇਹਦੀ ਆਪਣੀ, ਉਹਦੇ ਵਿੱਚ ਲੈ ਕੇ ਗਿਆ ਸੀਗਾ, ਉਹਦੇ ਟਰੰਕ ਦੇ ਵਿੱਚ ਰੱਖ ਕੇ ਲੈ ਕੇ ਗਿਆ ਸੀਗਾ ਤੇ ਉਦੋਂ ਬਾਅਦ ਇਹਨੇ ਉੱਥੇ ਸਿੱਟ ਦੀ।
ਮੈਡਮ, ਇਹਦੇ ਆਪਣਾ ਕੋਈ ਜਿਹੜੀ ਲੜਕੀ ਹੈਗੀ ਹੈ, ਕਿਸੇ ਹੋਰ ਲੜਕੇ ਨਾਲ ਕੋਈ ਨਜਾਇਜ਼ ਸੰਬੰਧ ਸੀ ਵੀ ਜੇ ਪ੍ਰਿੰਸ ਨੂੰ ਪਤਾ
ਕਾਰਨ ਕੀ ਲੱਗਿਆ?
ਨਹੀਂ ਜੀ, ਦੇਖੀਏ, ਮੈਂ ਮੈਂ ਇਸ ਚੀਜ਼ ਦੇ ਉੱਪਰ ਕਮੈਂਟ ਨਹੀਂ ਕਰੂੰਗੀ ਕਿ ਅ, ਅ, ਉਹ ਬੱਚੀ ਹਜੇ ਹੁਣ ਨਹੀਂ ਹੈ ਇਸ ਦੁਨੀਆ ਦੇ ਵਿੱਚ, ਬਟ ਆ ਇੱਕ ਦੂਜੇ ਨੂੰ ਜਾਣਦੇ ਸੀਗੇ, ਇੱਕ ਦੂਜੇ ਦੇ ਦੋਸਤ ਸੀਗੇ ਤੇ ਕੋਈ ਵਜ੍ਹਾ ਇਦਾਂ ਦੀ ਹੋ ਸਕਦੀ ਹੈ, ਬਟ ਅਸੀਂ ਉਹਨੂੰ ਕਨਫਰਮ ਨਹੀਂ ਕਰ ਸਕਦੇ।
ਪਹਿਲਾਂ ਮੈਰਿਜ ਹੋਰ ਕੌਣ ਕੌਣ ਇਨਵੋਲਵ ਹੈ?
ਲੜਕੀ ਦਾ ਫੈਮਿਲੀ ਮੈਂਬਰ ਕੋਈ ਆਇਆ?
ਅ, ਸਾਹਮਣੇ ਨਹੀਂ ਆਇਆ ਹੈਗਾ, ਬਟ ਉਹਦਾ ਮੋਗੇ ਦੇ ਰਹਿਣ ਵਾਲੀ ਹੈਗੀ ਤੇ ਅ, ਇਹਦਾ ਵਿਆਹ ਵੀ ਹੋਇਆ ਸੀਗਾ। ਉਹ ਥੋੜਾ ਜਿਹਾ ਹੈਗਾ ਕਿ ਵਿਆਹ ਸ਼ਾਇਦ ਫੈਮਿਲੀ ਦੀ ਮਰਜ਼ੀ ਨਾਲ ਨਹੀਂ ਹੋਇਆ ਤੇ ਫੈਮਿਲੀ ਦੇ ਨਾਲ ਗੱਲਬਾਤ ਨਹੀਂ ਸੀਗੀ, ਤਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ।
ਮੈਮ, ਇਹਦੇ ਚ ਕਿਸੇ ਹੋਰ ਦੀ ਇਨਵੋਲਵਮੈਂਟ ਆਈ ਹੈ?
ਨਹੀਂ ਨਹੀਂ ਕਿਸੇ ਦੀ ਨਹੀਂ ਆਈ।
ਇੱਕ ਇਹਦੇ ਚ ਹੋਰ ਚੀਜ਼ ਸਾਹਮਣੇ ਆ ਰਹੀ ਹੈ ਵੀ ਲੜਕੀ ਵੀ ਚਿੱਟਾ ਪੀਣ ਦੀ ਆਦੀ ਸੀ। ਤੇ ਚਿੱਟਾ ਪੀ ਰਹੇ ਸੀ, ਉਦੋਂ ਇਹਨਾਂ ਦੀ ਲੜਾਈ ਝਗੜਾ ਹੋਇਆ।
ਨਹੀਂ, ਉਹ ਹਜੇ ਕਿਉਂਕਿ ਜਦੋਂ ਨਹੀਂ ਉਹ ਉਹ ਸਾਨੂੰ ਇਸ ਕਰਕੇ ਅਸੀਂ ਨਹੀਂ ਕਨਫਰਮ ਕਰ ਸਕਦੇ ਕਿਉਂਕਿ ਉਹਦੀ ਵਿਸਰਾ ਰਿਪੋਰਟ ਤੇ ਉਹਦੀ ਅਜੇ ਰਿਪੋਰਟਸ ਆਣੀ ਬਾਕੀ ਹੈ ਤੇ ਮਰਡਰ ਹੋਇਆ ਹੈ, ਸਟੈਬਿੰਗ ਨਾਲ ਹੋਇਆ, ਉਦੋਂ ਬਾਅਦ ਬਰਨ ਕੀਤਾ ਗਿਆ, that is confirm.
Age ਕਿਆ ਸੀ?
ਬੱਚੀ ਦੀ ਵੀ ਟਵੰਟੀਜ਼ ਦੇ ਵਿੱਚ ਅਰਲੀ, ਜੋ ਇਹ ਪਰਸਨ ਅਕਿਊਜ਼ਡ ਹੈ ਆ ਪੈਂਤੀ ਦੇ ਅਰਾਊਂਡ ਹੈ।
ਮੈਡਮ, ਵਿਆਹ ਕਿਹਦੇ ਨਾਲ ਹੋਇਆ ਸੀ ਇਹਦਾ ਪਹਿਲਾਂ ਲੜਕੀ ਦਾ?
ਉਹ ਹੈਗਾ ਮਤਲਬ let us not go into that ਕਿਉਂਕਿ ਉਹ ਪਹਿਲਾਂ ਦਾ ਹੈਗਾ ਉਹ ਪਰਸਨ। ਜੀ ਜੀ
ਜੇਲ੍ਹ ਜੂਲ 'ਚ?
ਅ, ਉਹ ਹੈ, ਲੇਕਿਨ ਮਤਲਬ ਉਹਦਾ ਕੋਈ ਰੋਲ ਐਜ਼ ਸਚ ਨਹੀਂ, ਤਾਂ let us not identify.
ਪਰਿਵਾਰ ਵਾਲੇ ਮੈਡਮ ਕੰਮ ਕੀ ਕਰਦਾ?
ਉਹ ਅਜੇ ਆ ਸਾਹਮਣੇ ਨਹੀਂ ਆਇਆ।
ਨਹੀਂ, ਉਹ ਆਣਗੇ ਸਾਹਮਣੇ? ਕੰਮ ਕੀ ਕਰਦਾ ਹੈ ਪ੍ਰਿੰਸ ਜਿਹੜਾ ਕਾਤਲ ਹੈ?
ਕੁਝ ਕੰਮ ਦਾ ਨਹੀਂ ਕਰਦਾ।
ਮੈਮ, ਤੁਸੀਂ ਪੰਦਰਾਂ ਪੰਦਰਾਂ ਜਣਿਆਂ ਦੀ, ਪੰਦਰਾਂ ਤੋਂ ਵੀਹ ਲੋਕਾਂ ਦੀ ਗੱਲ ਕਰ ਰਹੇ ਹੋ ਸਾਰਾ।
ਉਹ ਸਾਰੇ ਸਸਪੈਕਟ ਸੀਗੇ ਜਿਹਦੇ ਜਿਹਦੇ ਨਾਲ ਗੱਲ ਹੋਈ, ਕਿਉਂਕਿ ਜੋ ਟੈਕਨੀਕਲੀ, ਹਾਂਜੀ, ਟੈਕਨੀਕਲੀ ਅਸੀਂ ਆਈਡੈਂਟੀਫਾਈ ਕੀਤੇ, ਜੋ ਸ਼ਾ- ਸਾਨੂੰ ਸ਼ੱਕੀ ਲੱਗਿਆ, ਹਰ ਪਰਸਨ ਨੂੰ ਅਸੀਂ ਜਾ ਕੇ ਵੈਰੀਫਾਈ ਕੀਤਾ।
ਇਹ ਲੜਕੀ ਕੀ ਕੰਮ ਕਰਦੀ ਸੀਗੀ? ਕਿਉਂਕਿ ਇਕੱਲੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇੱਥੇ।
ਨਹੀਂ, ਅਰਲੀ ਟਵੰਟੀਜ਼ ਦੇ ਵਿੱਚ ਇਹ ਕੋਈ ਕੰਮ ਕੋ ਮੁੱਦਾ ਨਹੀਂ ਕਰਦੀ ਸੀਗੀ ਤੇ ਅ, ਬਾਕੀ ਇਹਦੇ ਨਾਲ ਮਤਲਬ ਦੋਸਤੀ ਸੀਗੀ ਤੇ ਆਪਣਾ ਕੁਝ ਨਾਰਮਲੀ ਉਹਦਾ ਮਤਲਬ ਫੇਸਬੁੱਕ, ਉਹ ਇੰਸਟਾਗ੍ਰਾਮ ਤੇ ਵੀ ਕੁਝ ਐਕਟਿਵ ਜ਼ਿਆਦਾ ਸੀਗੀ।
ਮੈਮ, ਕਾਕੂ ਦਾ ਟੈਟੂ ਬਣਿਆ ਹੋਇਆ ਸੀ ਤੇ ਪ੍ਰਿੰਸ ਫੜ ਲਿਆ, ਤੇ ਇਹਦਾ ਕੋਈ ਲਿੰਕ, ਜਿਹੜਾ ਟੈਟੂ ਬਣਿਆ ਹੋਇਆ ਸੀ ਕਾਕੂ ਨਾਂ ਦਾ, ਉਹਦਾ ਕੋਈ ਲਿੰਕ ਹੈਗਾ ਪ੍ਰਿੰਸ ਨਾਲ ਕਿਸ ਤਰ੍ਹਾਂ?
ਕਾਕੂ? ਕਾਕੂ ਆ ਕੁੜੀ ਦੇ ਉਸਦੇ? ਨਹੀਂ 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 ਇਹਦਾ ਮਤਲਬ ਪਤਾ ਨਹੀਂ ਕਿ ਛੋਟਾ ਨਾਮ ਹੋ ਸਕਦਾ ਹੈ ਵਿੱਚ ਵੀ ਉਹ ਕੁਝ ਉਹਦਾ ਕੰਮ ਦਾ ਤਾਂ ਇੰਨਾ ਨਹੀਂ ਪਤਾ ਲੱਗਿਆ, ਵੇਲਾ ਹੀ ਟਾਈਪ ਹੀ ਹੈ।
ਕੀ ਕਰਦਾ ਸੀ? ਲੜਕੀ ਦੇ ਪਰਿਵਾਰ ਵਾਲੇ
ਕਹਿੰਦਾ ਤਾਂ ਲੜਕੀ ਅ, ਪ੍ਰਿੰਸ ਨੂੰ ਰੋਕਦੀ ਸੀ ਵੀ ਵੀ ਤੂੰ ਨਸ਼ਾ ਨਾ ਕਰ ਤੇ
ਨਹੀਂ, ਅ, ਉਹ ਕਨਫਰਮ ਨਹੀਂ ਕਰ ਸਕਦੇ। ਲੜਾਈ ਹੋਈ ਹੈ, ਕ੍ਰਾਈਮ ਆਫ ਪੈਸ਼ਨ ਹੈਗਾ, ਸਟੈਬਿੰਗ ਨਾਲ ਡੈਥ ਹੋਈ ਹੈਗੀ ਅ, ਜੋ ਡਿਸੀਜ਼ਡ ਹੈ ਤੇ ਡੈਥ ਤੋਂ ਬਾਅਦ ਬਰਨ ਕਰਨਾ ਆ ਕਨਫਰਮਡ ਹੈਗਾ। ਲੜਾਈ ਦੀ ਕੀ ਕਾਰਨ ਰਹੇਗਾ ਆ ਇਹਨੇ ਕੁਝ ਦੱਸਿਆ ਨਹੀਂ ਹੈ। ਜੋ ਕਨਫਰਮੇਸ਼ਨ ਦੇ ਕਿ ਇਹ ਵਜ੍ਹਾ ਵਜ੍ਹਾ ਹੈ ਕਤਲ ਹੈਗਾ, ਉਹ ਕੁਝ ਸਾਹਮਣੇ ਨਹੀਂ ਆਏਗਾ, ਲੇਕਿਨ ਇਹਦੇ ਵੱਲੋਂ ਕਤਲ ਕੀਤਾ ਗਿਆ, that is confirmed.
Ma'am, ਤੁਸੀਂ ਟੈਟੂ ਦੀ
ਆਉਂਦੀ ਹੈ ਜੀ ਮਿਲਿਆ ਤੁਹਾਨੂੰ ਸਭ ਤੋਂ ਪਹਿਲਾਂ?
ਟੈਟੂ ਦੀ ਗੱਲ ਕੀਤੀ ਹੈ, ਉਹ ਮਨਸ਼ਾ ਕੀ ਸੀ ਜਿਹੜਾ ਬਾਅਦ 'ਚ ਟੈਟੂ ਬਣਾਇਆ ਗਿਆ? ਕੋਈ ਸਬੂਤ ਤਾਂ ਨਹੀਂ ਮਿਟਾਏ ਗਏ ਜਾਂ
ਉਹ ਦੇਖੀਏ, ਦੋਸਤੀ ਸੀਗੀ ਤਾਂ ਮਤਲਬ ਦੋਨੋਂ ਚੀਜ਼ ਹੋ ਸਕਦੀ, ਸਿੰਪਥੀ ਗੇਨ ਕਰਨ ਦੇ ਤਾਂ ਕਿ ਕੋਈ ਸ਼ੱਕ ਨਾ ਕਰੇ। ਦੂਜਾ ਹੋ ਸਕਦਾ ਹੈਗਾ ਕਿ ਜੋ ਕ੍ਰਾਈਮ ਆਫ ਪੈਸ਼ਨ ਹੈਗਾ ਤੇ ਉਦੋਂ ਬਾਅਦ ਉਹਦੀ ਯਾਦਗਾਰ, ਕੁਝ ਵੀ ਹੋ ਸਕਦਾ ਹੈਗਾ, ਲੇਕਿਨ ਟੈਟੂ ਬਣਨਾ ਕੁਝ ਚੀਜ਼ਾਂ ਜੋ ਕਨਫਰਮਡ ਹੈ।
ਜ਼ਿਕਰ ਵੀ ਕੀਤਾ ਇਸ ਘਟਨਾ ਤੋਂ ਬਾਅਦ ਉਸਨੇ?
ਉਹ ਹਜੇ ਕਿਉਂਕਿ ਕੱਲ ਕੱਲ ਰਾਤ ਹੀ ਇਹਨੂੰ ਅਰੈਸਟ ਕੀਤਾ ਗਿਆ ਹੈਗਾ, ਇਹਦੀ ਡੀਟੇਲ ਵਾਲੀ ਹੁਣ ਕੁਐਸਚਨਿੰਗ ਹੋਣੀ ਹੈਗੀ। ਇੱਕ ਵਾਰੀ ਸਰਸਰੀ ਕੁਐਸਚਨਿੰਗ ਹੋਈ, ਉਹਦੇ ਉਹਦੇ ਕਰਕੇ ਹੀ ਸਾਨੂੰ ਪਤਾ ਲੱਗਿਆ ਕਿ ਕਿਵੇਂ ਮਰਡਰ ਕੀਤਾ ਗਿਆ ਹੈਗਾ। ਹੁਣ ਕੁਝ ਹੋਰ ਅਗਰ ਰੰਜਿਸ਼ ਥੀ, ਕੁਝ ਕਾਰਨ ਸੀਗਾ ਜਾਂ ਜੋ ਤੁਸੀਂ ਪੁੱਛ ਰਹੇ ਹੋ ਉਹ ਕੁਝ ਵੀ ਆਂਦਾ, ਉਹ ਡੀਟੇਲ ਕੁਐਸਚਨਿੰਗ ਦੇ ਨਾਲ ਸਾਹਮਣੇ ਆ ਜਾਏਗਾ।
ਮਾਨਸਿਕ ਤੌਰ ਤੇ ਕਿਵੇਂ ਲੱਗਦਾ ਹੁਣ ਤੱਕ ਦੀ ਪੁੱਛਗਿੱਛ ਦੇ ਦੌਰਾਨ ਜਿਹੜਾ ਜਿੰਨਾ- ਜਿੰਨੇ
ਥੋੜਾ ਜਿਹਾ ਮਤਲਬ ਨਸ਼ੇ ਦਾ ਆਦੀ, ਦੇਖੀ, ਨਸ਼ੇ ਦਾ ਆਦੀ ਲੱਗਦਾ ਹੈਗਾ ਜੋ ਮੈਂ ਸ਼ੇਅਰ ਕੀਤਾ ਹੈਗਾ, ਤੇ ਬਾਕੀ ਇਹਦੇ ਪੈਂਤੀ ਕੇ ਤਕਰੀਬਨ।
ਲੜਕੀ ਦਾ ਨਸ਼ਾ ਮੀਨਸ ਕਿ ਵਾਸ ਇਨਟੂ ਡਰੱਗਸ ਜਾਂ
could be type, ਮਤਲਬ ਉਹ ਕਿਉਂਕਿ ਆਪ ਹੀ ਦੱਸ ਰਿਹਾ ਹੈਗਾ, ਇਹਨੇ ਆਪ ਹੀ ਦੱਸਿਆ ਹੈਗਾ ਕਿ ਡਰੱਗਸ ਦਾ।
ਗੱਡੀ ਆਪਣੀ ਸੀ ਉਹ ਆਈ ਟਵੰਟੀ?
ਇਹਦੀ ਆਪਣੀ ਹੈਗੀ।
ਤੇ ਨਾਲੇ ਉਹ ਕੁਝ ਕਰਦਾ ਨਹੀਂ ਜੀ, ਉਹਦਾ ਸੋਰਸ ਕੀ ਹੈ ਗੱਡੀ?
ਉਹ ਸਾਰਾ ਚੈੱਕ ਕਰ ਲੈਣੇ ਜੀ। ਜਾਂ ਤਾਂ ਆ ਸਾਰਾ ਜੋ ਕਨਫਰਮ ਚੀਜ਼ें ਹੈ ਉਹ ਮੈਂ ਮੀਡੀਆ ਦੇ ਸਾਥੀ ਨਾਲ ਸ਼ੇਅਰ ਕਰਤਾ ਹੈਗਾ ਕਿ ਆਪਣੀ ਗੱਡੀ ਸੀਗੀ, ਇੱਥੇ ਹਾਲ ਕੀ ਘੜੀ ਸੋਰਖਪੀਰ ਚ ਰਹਿ ਰਿਹਾ ਸੀਗਾ ਤੇ ਮਰਡਰ ਕਿਵੇਂ ਕੀਤਾ ਗਿਆ ਉਹ ਕਿ ਸਟੈਬਿੰਗ ਦੇ ਨਾਲ, ਉਦੋਂ ਬਾਅਦ ਬਾਡੀ ਨੂੰ ਡਿਸਪੋਜ਼ ਆਫ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। These are confirmed part of the investigation.
Source of income ਕੀ ਸੀ? ਲੜਕੀ ਵੀ ਕੋਈ ਕੰਮ ਨਹੀਂ ਕਰ ਰਹੀ, ਲੜਕਾ ਵੀ ਕੋਈ ਕੰਮ ਨਹੀਂ।
ਲੜਕੀ ਤੇ ਦੋਸਤ ਹੈ।
ਮੋਬਾਈਲ ਦਾ ਕੰਮ ਕਰਦਾ ਪਹਿਲਾਂ।
ਮੋਬਾਈਲ ਰਿਪੇਅਰ ਦਾ ਇਹਦੇ ਹੈਗੀ, ਪਹਿਲਾਂ ਕਰਦਾ ਸੀਗਾ, ਹੁਣ ਹਾਲ ਕੀ ਘੜੀ ਨਹੀਂ ਕਰਦਾ ਸੀਗਾ।
ਮਾਰਨ ਦੀ ਵਜ੍ਹਾ ਵੀ ਨਹੀਂ ਦੱਸੀ ਜੀ ਅਜੇ ਕੁਛ ਇਸ ਤੋਂ ਪੁੱਛ ਗਿੱਛ ਨਹੀਂ ਹੋਈ?
ਦੇਖੀਏ, ਉਹਨੇ ਤਾਂ ਇਹ ਦੱਸਿਆ ਹੈਗਾ ਕਿ ਅ, ਅ, ਉਹਦੇ ਕੁੜੀ ਨੇ ਹੱਥ ਆਪਣਾ ਅ, ਮੇਰਾ ਫੜ ਕੇ ਕਰਾ ਲਿਆ, ਬਟ ਆ ਸਾਨੂੰ ਬਿਲੀਵੇਬਲ ਨਹੀਂ ਲੱਗਦਾ।
ਘਰ ਇਹਦਾ ਆਪਣਾ ਸੀਗਾ ਜਾਂ ਕਿਰਾਏ?
ਚਲ ਆਈ I think ਉਹ ਸਾਰੇ ਕ- ਹੋ ਗਏ ਕਵਰ ਹੈ ਜੀ ਜੀ ਜੀ।
ਖੇਤਾਂ 'ਚੋਂ ਲਾਸ਼ ਸਿੱਟੀ ਸੀਗੀ, ਉਹ ਸਵੇਰ ਦਾ ਟਾਈਮ ਸੀ, ਸ਼ਾਮ ਦਾ ਸੀਗਾ, ਰਾਤ ਦਾ?
ਉਹਨੇ ਰਾਤ ਦ- ਸਿੱਟੀ ਹੈ ਦਸ, ਅ, ਸਾਨੂੰ ਕੋਈ ਆਈ ਵਿਟਨੈਸ ਨਹੀਂ ਮਿਲਿਆ ਹੈਗਾ। ਦਸ ਗਿਆਰਾਂ ਦੀ ਦਰਮਿਆਨੀ ਰਾਤ ਉਹ ਸਿੱਟ ਕੇ ਗਿਆ ਹੈ। ਸਾਨੂੰ ਦੁਪਹਿਰ ਸਾਢੇ ਬਾਰਾਂ ਵਜੇ ਕੇ ਤਕਰੀਬਨ ਇਤਲਾ ਮਿਲੀ।
ਮੈਡਮ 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 ਦੋ ਦਿਨ ਹੋ ਗਏ ਮੈਡਮ, ਮੈਡਮ ਦੋ ਦਿਨ।
ਲੜਕਾ ਨਹੀਂ, ਸ਼ਾਇਦ ਹਜੇ ਨਹੀਂ ਹੈਗਾ, ਨਹੀਂ।
ਸੁਰਖੀ ਰੋਡ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਰੈਂਟ ਤੇ ਰਹਿ ਰਿਹਾ ਉੱਥੇ ਜਾਂ
ਰੈਂਟਡ ਹੀ ਹੈਗਾ, ਆਪਣਾ ਨਹੀਂ, ਕਿਉਂਕਿ ਗੁਲਾਬਗੜ੍ਹ ਦਾ ਹੈਗਾ ਬੇਸਿਕਲੀ, ਤਾਂ ਉੱਥੇ ਹਾਲ ਕੀ ਘੜੀ ਰਹਿ ਰਿਹਾ ਸੀ।
ਮੈਡਮ ਮੈਡਮ ਜਿਸ ਤਰ੍ਹਾਂ ਜਿਸ ਤਰ੍ਹਾਂ ਦੋ ਦਿਨ ਹੋ ਗਏ ਲੜਕੀ ਡੈਡ ਬੋਡੀ ਨੂੰ, ਡੈਡ ਬੋਡੀ ਦੋ ਦਿਨ ਹੋ ਗਏ, ਤੇ ਤੁਸੀਂ ਅ, ਪਰਿਵਾਰ ਨਾਲ ਲੜਕੀ ਦੇ ਗੱਲਬਾਤ ਕੀਤੀ?
ਹੁਣ ਕ- ਹੁਣ ਹੁਣ ਅ, ਕਰੇਂਗੇ ਕੋਈ ਆਗੇ ਆਗੇ ਸਾਹਮਣੇ ਨਹੀਂ ਆਏ, ਸਾਹਮਣੇ ਨਹੀਂ ਆਏ।
ਜਿੱਥੇ ਲਾਸ਼ ਨੇੜੇ ਉਹੀ ਕਟਿੰਗ ਤੇ ਕੀ ਉੱਥੇ ਮੈਮ ਕੋਈ ਸਰਚ ਨਹੀਂ ਹੁੰਦੀ ਪੁਲਿਸ ਦੀ ਜਾਂ?
ਨਹੀਂ ਕੀਤਾ ਤਾਂ ਹੀ ਤਾਂ ਮਿਲ ਗਈ ਸਾਨੂੰ, ਕੀਤਾ ਤਾਂ ਹੀ ਮਿਲ ਗਈ, ਤਾਂ ਹੀ ਟਰੇਸ ਹੋਏ ਨਾ।